ਹੱਥ ਨੀਚੇ ਕਰ ਲਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਲ ਜੀ ਸਾਰਿਆਂ ਨੂੰ, ਤੇ ਅੱਜ ਆਪਾਂ ਚੱਲੇ ਆਂ ਲਵਲੀਨ ਦੀ ਨਾਨੀ ਕੋ। ਕਿੱਥੇ ਚੱਲੀ ਲੀਨ?
ਕਿੱਥੇ ਚੱਲੇ ਆ?
ਨਾਨੀ ਪਿੰਡ।
ਨਾਨੀ ਪਿੰਡ।
ਲੀਨ ਇੰਨੀ ਜਿੱਦ ਕਰਨ ਦੀ ਵੀ ਮੈਨੂੰ ਵਾਂਡੇ ਲੈ ਜਾਓ।
ਨਹੀਂ, ਆਪਾਂ ਜਾਣਾ, ਆਪਾਂ ਆਪਣਾ ਕੋਈ ਵੀ ਨਹੀਂ ਜਾਣਾ।
ਕੋਈ ਪਿੰਡ ਜਾਣਾ?
ਭੂਈ ਪਿੰਡ ਆਉਂਦੇ ਆਉਂਦੇ ਵੇਖਨੇ ਆ,
ਨਹੀਂ।
ਕੋਈ ਪਿੰਡ ਵੀ ਲੈ ਜਾਂਗੇ।
ਆਉਣ ਲੱਗਿਆ ਜਾਵਾਂਗੇ ਭੂਈ ਕੋ।
ਪਹਿਲਾਂ ਸਾਰਿਆਂ ਨੂੰ ਬਾਏ ਕਰੋ। ਸਾਰੇ ਕਹਿੰਦੇ ਸੀ ਕਿ ਲੀਨ ਕਿੱਥੇ ਚਲ ਗਈ, ਲੀਨ ਨਾਲ ਮਿਲਾਓ।
ਲੀਨ ਤੇ ਕਿੱਡੀ ਵੱਡੀ ਹੋ ਗਈ ਆ ਵੇਖ। ਹੈ ਲੀਨ?
ਲੀਨ ਛੁੱਟੀਆਂ ਛੁੱਟੀਆਂ ਦੇ ਵਿੱਚ ਇੰਨੇ ਕੰਮ ਸਿੱਖ ਗਈ ਆ ਨਾ ਘਰੇ, ਹਨਾ ਲੀਨ?
ਲੀਨ ਕਿਹੜੇ ਕੰਮ ਕਰਦੀ ਨੀ ਹੈ?
ਬਾਕੀ ਹੋਰ ਤੁਸੀਂ ਸੁਣਾਓ ਸਾਰੇ ਜਾਣੇ ਕਿਵੇਂ, ਠੀਕ ਠਾਕ ਹੋ ਸਾਰੇ? ਤੇ ਕਾਫੀ ਟਾਈਮ ਬਾਅਦ ਹੀ ਅਸੀਂ ਵਲੌਗ ਅੱਜ ਬਣਾਉਣ ਲੱਗੇ ਆ। ਤੇ ਕਮੈਂਟ ਜੇ ਆਉਂਦੇ ਸੀ ਕਿ ਆਪਣੇ ਭੈਣ ਭਰਾਵਾਂ ਦੇ ਕਿ ਤੁਸੀਂ ਵਲੌਗ ਨਹੀਂ ਪਾਉਂਦੇ, ਨਾਲੇ ਲੀਨ ਨਾਲ ਮਿਲਵਾਓ।
ਵਲੌਗ ਪਾਉਣ ਦਾ ਟਾਈਮ ਨਹੀਂ ਲੱਗਣ ਡਿਆ।
ਤੇ ਬਸ ਵੀਡੀਓ ਵਿੱਚ ਹੀ ਸਾਰਾ ਦਿਨ ਲੰਘ ਜਾਂਦਾ ਆ। ਪਹਿਲਾਂ ਉੱਥੇ ਬਣਾਈ ਦੀਆਂ ਨੱਤ ਟੀਵੀ ਤੇ, ਨੱਤ ਟੀਵੀ ਅਨਮੋਲ ਤੇ ਇੱਕ ਦੋ ਚੈਨਲ ਹੋਰ ਤੇ, ਫਿਰ ਆਪਣੀ ਵੀ ਬਣਵਾਉਣੀ ਹੁੰਦੀ ਆ, ਤੇ ਇਦਾਂ ਕਰਕੇ ਸਾਰਾ ਦਿਨ ਲੰਘ ਜਾਂਦਾ ਤੇ ਵਲੌਗ ਬਣਾਉਣ ਦਾ ਟਾਈਮ ਨਹੀਂ ਮਿਲਦਾ। ਤੇ ਬਾਕੀ ਹੋਰ ਤੁਸੀਂ ਸੁਣਾਓ, ਸਾਰੇ ਜਣੇ ਠੀਕ ਠਾਕ ਹੀ ਹੋਵੋਗੇ? ਠੀਕ ਹੈ ਜੀ।
ਹਾਂਜੀ, ਤੇ ਮਹੀਨੇ 'ਚ ਸੱਠ ਵੀਡੀਓ ਅਸੀਂ ਬਣਾਉਂਦੇ ਆ, ਤੇ ਰੋਜ਼ ਦੀਆਂ ਦੋ ਕੱਢ ਲਓ, ਤਿੰਨ ਕੱਢ ਲਓ, ਫਿਰ ਆਪਣੇ ਚੈਨਲ ਦੀਆਂ ਵੀ ਬਣਾਉਣੀਆਂ ਹੁੰਦੀਆਂ ਵਾ।
<laughs> ਹਾਂਜੀ।
ਟਾਈਮ ਹੀ ਨਹੀਂ ਲੱਗਦਾ ਤੇ ਫਿਰ ਇਦਾਂ ਹੀ ਆ, ਰੱਬ ਸਬੱਬੀ।
ਤੇ ਤੁਹਾਡੇ ਨਾਲ ਇੱਕ ਇੱਕ ਹੋਰ ਜ਼ਰੂਰੀ ਗੱਲ ਕਰਨੀ ਸੀ ਆਪਾਂ ਵੀ ਸਾਡੀ ਵੀਡੀਓ ਚੱਲਦੀ ਪਈ ਆ ਘਰ ਦਾ ਉਜਾੜਾ, ਜਿਹਦੇ ਵਿੱਚ ਕਿ ਇਹ ਨਸ਼ੇ ਪੱਤੇ ਵਾਲੇ ਬਣੇ ਨੇ, ਤੁਹਾਨੂੰ ਪਤਾ ਹੀ ਆ।
ਘਰ ਦਾ ਉਜਾੜਾ। ਵੈਸੇ ਕਰਦੇ ਨਹੀਂ ਅਸੀਂ ਨਸ਼ਾ ਪਤਾ।
<laughs> ਵੈਸੇ ਚਲੋ ਬਾਬਾ ਜੀ ਦੀ ਕਿਰਪਾ, ਇਹੋ ਜਿਹੇ ਕੰਮ ਤੋਂ ਦੂਰ ਹੀ ਆ, ਤੇ ਨਾ ਚਲੋ ਇਹੋ ਜਿਹੇ ਕੰਮ ਤੇ ਬਾਬਾ ਲਾਗੇ ਲਿਆਵੇ ਹੀ। ਤੇ ਪਰ ਇਹ ਆ ਕਿ ਚਲੋ ਦੂਰ ਹੀ ਰਹਿਣਾ ਚਾਹੀਦਾ ਵਾ, ਇਹ ਕੰਮ ਜਿਹੜੇ ਕਿ ਚੰਗੇ ਨਹੀਂ ਆ।
ਇਹ ਤੇ ਇੱਕ ਵੀਡੀਓ 'ਚ ਸੁਝਾਅ ਹੀ ਦਿੱਤਾ ਵਾ ਅਸੀਂ ਲੋਕਾਂ ਨੂੰ।
ਘਰ ਦੇ ਵਿੱਚ ਸੁਝਾਅ ਹੀ ਇੱਕ ਸਿੱਖਿਆ ਹੀ ਦਿੱਤੀ ਹੈ ਕਿ ਇਹ ਵਾਲੇ ਕੰਮ ਨਹੀਂ ਕਰਨੇ ਚਾਹੀਦੇ, ਤੇ ਜਿਹੜੇ ਕਰਦੇ ਵੀ ਨੇ ਉਹਨਾਂ ਨੂੰ ਵੀ ਇਹ ਵਾਲੇ ਕੰਮ ਛੱਡਣੇ ਚਾਹੀਦੇ ਆ, ਕਿਉਂਕਿ ਇਹਦੇ ਨਾਲ ਵੇਖੋ ਹੁਣ ਇੱਕ ਧੀ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਆ, ਜਿਹਦਾ ਵਿਆਹ ਹੋ ਜਾਂਦਾ ਵਾ ਤੇ ਕਿੰਨਾ ਔਖਾ ਹੁੰਦਾ ਉਹਦੇ ਵਾਸਤੇ।
ਹਾਂ ਆਹੋ, ਵੀ ਇਦਾਂ ਹੀ ਆਂਦੇ ਰਿਸ਼ਤੇਦਾਰ ਵੀ ਇਹਨੇ ਹਟ ਜਾਣਾ ਵਾ, ਇਹਦਾ ਵਿਆਹ ਕਰ ਦੋ।
ਹਾਂਜੀ।
ਵਿਆਹ ਕੀਤਾ ਕਿੱਥੋਂ ਹਟ ਜਾਂਦੀ ਦੁਨੀਆ।
ਜਿਹੜਾ ਇਹ ਵਾਲਾ ਕੰਮ ਆ ਨਾ, ਇਹ ਬੰਦਾ ਆਪਣੇ ਆਪ ਹਟੇ ਤੇ ਗੱਲ ਵੱਖਰੀ ਆ, ਕਿਸੇ ਦੇ ਕਿਹਾ ਨੀ ਗਾ ਹਟਦਾ ਹੈਗਾ। ਤੇ ਪਰ ਬਾਕੀ ਇਹੋ ਹੀ ਆ ਵੀ ਇਹੋ ਜਿਹੇ ਕੰਮ ਵਿੱਚ ਪੈਣਾ ਚਾਹੀਦਾ ਨਹੀਂ ਆ। ਠੀਕ ਆ ਜੀ। ਤੇ ਹੋਰ ਬਾਕੀ ਵਧੀਆ ਤੋਂ ਵਧੀਆ ਕਮੈਂਟ ਕਰਿਆ ਕਰੋ ਸਾਨੂੰ। ਤੇ ਹੁਣ ਸਾਨੂੰ ਅੱਗੇ ਵੀ ਦੱਸਿਓ ਵੀ ਅਸੀਂ ਨੈਕਸਟ ਵੀਡੀਓ ਮਤਲਬ ਵੀ ਕਿਹੜੇ ਟੌਪਿਕ ਤੇ ਲੈ ਕੇ ਆਈਏ, ਤੇ ਫਿਰ ਉਹ 'ਤੇ ਹੀ ਅਸੀਂ ਬਣਾਵਾਂਗੇ। ਥੋੜੇ ਬਹੁਤੇ ਆਪਣੇ ਸੁਝਾਅ ਵੀ ਦਿਆ ਕਰੋ ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ।
ਅਜੇ ਬਣ ਜਾਣੇ ਆ ਦਸ ਪੰਦਰਾਂ ਪਾਰਟ ਬਣ ਜਾਣੇ ਇਹਨਾਂ ਦੇ, ਹਨਾ।
ਹਾਂਜੀ, ਹਲੇ ਇੰਨੇ ਕੁ ਬਣ ਜਾਣੇ ਆ।
ਅਜੇ ਰੁਪਿੰਦਰ ਨੂੰ ਪਤਾ ਲੱਗਣਾ ਵਾ ਵੀ ਮੈਂ ਨਸ਼ਾ ਕਰਨਾ ਵਾ, ਅਜੇ ਰੁਪਿੰਦਰ ਨੂੰ ਨਹੀਂ ਪਤਾ।
ਇਹਦੇ ਵਿੱਚ ਇੱਕ ਥੋੜਾ ਜਿਹਾ ਹੋਇਆ ਸੀ ਕਿ ਰਮਨ ਭੈਣ ਜੀ ਤੇ ਸੋਨੂ ਭਾਜੀ ਦਾ ਸੀਨ ਵੀ ਉਹ ਬਣੇ ਸੀ ਕੁੜਮ ਕੁੜਮ।
ਕਿਹੜਾ ਭਲਾ? ਆਹ ਉਹ ਫਿਰ ਬਹਾਨਾ ਪੈਣਾ ਸੀ, ਕੀ ਕਰਦੇ ਫਿਰ।
ਉਹ ਫਿਰ ਰਿਸ਼ਤਾ ਥੋੜਾ ਜਿਹਾ ਉਹਨਾਂ ਦਾ ਚੇਂਜ ਹੋ ਗਿਆ ਸੀ।
ਸੀਨ ਹੋਇਆ ਤੇ ਔਖਾ ਸੀ, ਸਾਨੂੰ ਚੇਤਾ ਭੁੱਲ ਗਿਆ ਸੀ ਬਲੂਪਰ ਬਣਾਉਣੀ।
ਹਾਂਜੀ।
ਇਹ ਆ ਕਿ ਤੁਹਾਨੂੰ ਦਿਖਾਲਣਾ ਹੀ ਕਿ ਉਹ ਸੀਨ ਕਿੰਨਾ ਔਖਾ ਆਪਾਂ ਕਰਵਾਇਆ, ਕੱਲਿਆਂ ਕੱਲਿਆਂ ਦਾ ਕਰਵਾਉਣਾ ਪਿਆ ਸੀ।
ਤੇ ਹਾਸਾ ਬੜਾ ਰਮਨ ਭੈਣ ਜੀ ਸਤਿ ਸ੍ਰੀ ਅਕਾਲ ਬੁਲਾਉਂਦੇ ਸੀ ਤੇ ਫੇਰ ਹੱਸ ਪੈਂਦੇ।
ਤੇ ਇਹ ਕਮੈਂਟ ਵੀ ਬਹੁਤ ਆਏ ਸੀ ਕਿ ਉਹਨਾਂ ਸੀਨ ਇਹ ਵਾਲਾ ਕਿੱਦਾਂ ਕੀਤਾ ਹੋਊਗਾ, ਤੇ ਪਰ ਇਹ ਕਿ ਬਹੁਤ ਔਖਾ ਮੈਨੇਜ ਕੀਤਾ ਉਹਨਾਂ ਨੇ, ਪਰ ਇਹ ਕਰ ਲਿਆ ਵਿਚਾਰਿਆਂ ਨੇ।
ਲੀਨ ਨਾ ਕਰ,
ਨਾ ਪੁੱਤ,
ਲੀਨ ਮੰਗਣ ਡਈ ਆ ਵੀ ਬਿੰਦੀਆਂ ਲਿਆ ਕੇ ਦਿਓ ਮੈਨੂੰ।
ਲੀਨ ਹੁਣ ਬਿੰਦੀ ਲੱਗੀ ਆ ਮੇਰੇ ਮੱਥੇ ਤੇ, ਤੇ ਇਹ ਕਹਿੰਦੀ ਆ ਕਿ ਹੁਣ ਮੈਨੂੰ ਮਿਲ ਜੇ। ਹਾਂ ਲੀਨ, ਹੁਣ ਲੀਨ ਔਰ ਔਰ ਰਸਤੇ 'ਚ ਲੱਗਦੇ ਨੇ, ਘਰੇ ਨੀ ਗੇ ਚੇਤਾ ਕਰਾਉਂਦੀ ਹੈਗੀ।
ਹੁਣ ਲੀਨ ਨੂੰ ਬਿੰਦੀ ਲਿਆ ਕੇ ਦੇਣੀ ਆ ਉੱਥੋਂ।
ਘਰੇ ਕਿੰਨੀਆਂ ਬਿੰਦੀਆਂ ਪਈਆਂ ਤੂੰ ਲੈ ਲੈਂਦੇ। ਚਲੋ ਬਾਏ ਕਰੋ ਸਾਰਿਆਂ ਨੂੰ, ਬਾਏ। ਤੇ ਹੋਰ ਸੁਣਾਓ, ਸਾਰੇ ਠੀਕ ਠਾਕ ਹੋ?
ਠੀਕ ਹੈ।
ਤੇ ਨਾਲੇ ਇੱਕ ਗੱਲ ਹੋਰ ਸੱਚ ਮੈਨੂੰ ਚੇਤਾ ਆ ਗਈ ਆ ਵੀ ਸਾਰੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਆਪਣੀ Lovely Rupinder Tv ਚੈਨਲ ਤੇ ਗਿਆਰਾਂ ਹਜ਼ਾਰ ਸਬਸਕ੍ਰਾਈਬਰ ਕੰਪਲੀਟ ਹੋ ਗਏ ਨੇ।
ਕਿਹੜੀ? ਹਾਂ, ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਕਿ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾਇਆ ਆ। ਹਾਂਜੀ,
ਹਾਂਜੀ ਹਾਂਜੀ,
ਉਹ ਅਸੀਂ ਗੱਲੇ ਕਰਨੀ ਆ।
ਕੋਈ ਨਹੀਂ, ਲੈ ਦਿੰਦੇ ਪੁੱਤ।
ਲਿਆ
ਤੇ ਸਾਡੀ ਫੈਮਿਲੀ ਜਿਹੜੀ ਆ ਕਿ ਗਿਆਰਾਂ ਹਜ਼ਾਰ ਕੰਪਲੀਟ ਹੋ ਗਈ ਆ, ਤੇ ਹੁਣ ਇਹੋ ਹੀ ਆ ਵੀ ਛੇਤੀ ਛੇਤੀ ਵੀਹ ਹਜ਼ਾਰ ਕਰ ਦਿਓ ਤੇ ਫਿਰ ਹੋਰ ਵਧੀਆ ਹੋ ਜਾਊਗਾ ਥੋੜ੍ਹਾ ਜਿਹਾ। ਤੇ ਕੀ ਆਪਣੇ ਆਪ ਨੂੰ ਥੋੜ੍ਹਾ ਜਿਹਾ ਹੌਸਲਾ ਮਿਲ ਜਾਂਦਾ ਵਾ ਕਿ ਹਾਂ ਬਈ ਕੁਛ ਕਰਨ ਦੇ ਆ। ਤੇ ਬਸ ਤੁਹਾਡੇ ਗੜੀ ਇਹੋ ਹੀ ਨਿੱਕੀ ਜਿਹੀ ਬੇਨਤੀ ਆ,
ਬੇਨਤੀ ਆ ਵੀ ਸਾਰੇ ਜਾਣੇ ਸਬਸਕ੍ਰਾਈਬਰ ਜ਼ਰੂਰ ਕਰਿਆ।
ਸਬਸਕ੍ਰਾਈਬ ਵੀ ਕਰਿਆ ਕਰੋ ਤੇ ਨਾਲੇ ਕਮੈਂਟ ਕਰਕੇ ਵੀ ਦੱਸਿਆ ਕਰੋ ਜਿੱਥੇ ਕੋਈ ਸਾਡੀ ਗਲਤੀ ਹੁੰਦੀ ਆ, ਚਾਹੇ ਥੋੜ੍ਹਾ ਬਹੁਤਾ ਹੋ ਹੀ ਜਾਂਦਾ ਆ, ਤੁਹਾਨੂੰ ਪਤਾ ਵੀ ਗਲਤੀਆਂ ਦਾ ਬੰਦਾ ਪੁਤਲਾ ਹੁੰਦਾ ਵਾ, ਥੋੜ੍ਹੀ ਬਹੁਤੀ ਦੀ ਗਲਤੀ ਹੋ ਹੀ ਜਾਂਦੀ ਆ ਬੰਦੇ ਦੇ ਕੋਲ।
ਹਾਂ, ਕਿਤੇ ਨਾ ਕਿਤੇ ਵਾਧਾ ਘਾਟਾ ਹੋ ਹੀ ਜਾਂਦਾ ਵਾ।
ਤੇ ਉਹ ਸਾਨੂੰ ਤੁਸੀਂ ਖੁਦ ਆਪ ਦੱਸਣਾ ਵਾ, ਕਮੈਂਟ ਕਰਕੇ ਸਾਨੂੰ ਦੱਸਿਆ ਕਰੋ ਤਾਂ ਜੋ ਅੱਗੇ ਤੋਂ ਉਹ ਵਾਲੀ ਗਲਤੀ ਆਪਾਂ ਥੋੜ੍ਹੀ ਸੁਧਾਰ ਸਕੀਏ, ਠੀਕ ਹੈ ਨਾ?
ਲਵਲੀਨ, ਤੂੰ ਕਰ ਲੈ ਕੋਈ ਗੱਲਬਾਤ।
ਹੁਣ ਤੁਸੀਂ ਸੁਣਾਓ ਲਵਲੀਨ। ਲੀਨ ਨੂੰ ਸਕੂਲ ਤੋਂ ਛੁੱਟੀਆਂ, ਮੌਜਾਂ ਲੱਗੀਆਂ ਆ। ਤੇ ਨਾਲ
ਛੁੱਟੀਆਂ ਵੈਸੇ ਹੋਣ ਚਾਹੀਦੀਆਂ, ਛੁੱਟੀਆਂ ਇਹਨਾਂ ਨੂੰ ਗੇਤੀਆਂ ਪਾਤੀਆਂ ਇਹਨਾਂ ਨੂੰ।
ਬਸ ਇੱਥੇ ਲਾ ਲਓ, ਹੁਣ ਇੱਥੇ ਲਾ ਲਓ, ਤੁਸੀਂ ਲਾ ਲਓ ਨਾ। ਬਿੰਦੀਆਂ ਦੀ ਬੜੀ ਸ਼ੌਕੀਨ ਆ ਕੁੜੀ, ਕਿੱਥੇ ਲਾ ਦਿੱਤੀ? ਲਓ ਇੱਥੇ ਰੱਖ ਦਿਓ। ਤੇ ਹੋਰ ਸੁਣਾਓ ਫਿਰ ਕੋਈ ਗੱਲਬਾਤ?
ਗੱਲਬਾਤ ਵਧੀਆ, ਮੈਂ ਤਾਂ ਹੁਣ ਗੱਡੀ ਚਲਾਉਣੀ।
ਹਾਲੇ ਸਾਨੂੰ ਟਾਈਮ ਲੱਗ ਜਾਣਾ ਕਾਫੀ, ਕਿਉਂਕਿ ਰਸਤਾ ਵੀ ਕਾਫੀ ਪੈ ਜਾਂਦਾ ਆ।
ਆਪਾਂ ਇੱਕ ਵੀਡੀਓ ਬਣਾ ਕੇ ਤੇ ਫੇਰ ਆਏ ਆ
ਹੂੰ
ਰਮਨ ਭੈਣ ਜੀ ਉਹਨਾਂ ਦੀ।
ਪਰ ਇਹ ਕੀ ਕੰਮ ਸਭ ਤੋਂ ਪਹਿਲਾਂ ਜ਼ਰੂਰੀ ਆ, ਪਹਿਲਾਂ ਕੰਮ ਵਾਂਢੇ ਤੇ ਚਲੋ ਜਾਂਦੇ ਹੁੰਦੇ ਰਹੀਦਾ ਆ।
ਉਦੋਂ ਤੇ ਕੱਲ ਅਸੀਂ ਸ਼ਾਮੀ ਬਣਾ ਦੇਣੀ ਸੀ ਤੇ ਫਿਰ ਸੋਨੂੰ ਭਾਜੀ ਕਹਿੰਦੇ ਸੀ ਵੀ ਅਸੀਂ ਕੱਦੂ ਕਰਨਾ ਵਾ, ਸਾਰੇ ਕੰਮ ਵੇਖਣੇ ਪੈਂਦੇ ਆ।
ਹੁਣ ਵੀ ਤੁਹਾਨੂੰ ਪਤਾ ਵੀ ਘਰ ਦੇ ਕੰਮ ਵੀ ਜ਼ਰੂਰੀ ਆ, ਘਰ ਵੀ ਵੇਖਣਾ ਪੈਂਦਾ ਆ, ਪੈਲੀ ਬੰਨੇ ਦਾ ਵੀ ਦੇਖਣਾ ਪੈਂਦਾ ਆ, ਤੇ ਰਿਸ਼ਤੇਦਾਰੀ ਵੀ ਭੁਗਤਾਉਣੀ ਪੈਂਦੀ ਆ, ਸਾਰੇ ਕੰਮ ਮੈਨੇਜ ਕਰਨੇ ਪੈਂਦੇ ਆ। ਤੇ ਬਾਕੀ ਚਲੋ ਏਦਾਂ ਹੀ ਆ। ਤੇ ਨਾਲੇ ਸਾਨੂੰ ਇੱਕ ਗੱਲ ਹੋਰ ਤੁਸੀਂ ਦੱਸਿਓ ਵੀ ਅਸੀਂ ਵਲੌਗ ਬਣਾਇਆ ਕਰੀਏ ਕਿ ਜਾਂ ਨਾ ਬਣਾਇਆ ਕਰੀਏ।
ਜੇ ਤੇ ਤੁਹਾਨੂੰ ਸਾਡੇ ਵਲੌਗ ਵਧੀਆ ਲੱਗਦੇ ਆ, ਲੀਨ ਦੇ ਛੋਟੇ ਛੋਟੇ ਅਸੀਂ ਕਲਿੱਪ ਪਾਇਆ ਕਰਾਂਗੇ ਬਣਾ ਕੇ, ਜੇ ਤੁਹਾਨੂੰ ਵਧੀਆ ਲੱਗਣਗੇ ਤੇ ਫਿਰ ਅਸੀਂ ਪਾਇਆ ਕਰਾਂਗੇ। ਤੇ ਪਰ ਕਮੈਂਟ ਕਰਕੇ ਸਾਨੂੰ ਦੱਸਿਓ ਵੀ ਤੁਹਾਨੂੰ ਵਧੀਆ ਲੱਗਦੇ ਆ ਕਿ ਜਾਂ ਨਹੀਂ ਲੱਗਦੇ,
ਆਹੋ, ਫਿਰ ਅਸੀਂ ਬਣਾ ਲਿਆ ਕਰਾਂਗੇ।
ਠੀਕ ਹੈ ਨਾ? ਇਹ ਹੈ ਕਿ ਜਿਹੜੀ ਚੀਜ਼ ਤੁਹਾਨੂੰ ਪਸੰਦ ਆਊਗੀ ਵੇਖਣ ਵਿੱਚ, ਅਸੀਂ ਤਾਂ ਉਹੀ ਬਣਾਉਣੀ ਆ। ਹੁਣ ਅਸੀਂ ਚਲੋ ਜਦੋਂ ਵੀਡੀਓ ਬਣਾਉਂਦੇ ਆ, ਉਹ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਆ ਸਾਨੂੰ ਤੇ ਬਹੁਤ ਵਧੀਆ ਲੱਗਦਾ ਆਪਣੇ ਆਪ ਨੂੰ ਵੀ ਵੀ ਚਲੋ ਭੈਣ ਭਰਾ ਸਾਡੇ ਨਾਲ ਜੁੜੇ ਆ।
ਲਵਲੀਨ, ਮੂੰਹ 'ਚ ਹੱਥ ਕੱਢ।
ਨਾ ਪੁੱਤ, ਨੀਚੇ ਕਰੋ, ਨੀਚੇ ਕਰੋ ਹੱਥ ਕਰ ਦੋ।
ਮੈਂ ਵਾਂਡੇ ਨਹੀਂ ਫੜਨਾ। ਹੈ ਲਵਲੀਨ, ਚੱਲ ਬਾਏ ਬਾਏ ਕਰਦੇ ਫਿਰ।
ਚਾ ਬਾਈ ਕਰ ਦੋ ਸਾਰਿਆਂ ਨੂੰ।
ਤੇ ਸਾਡੀ ਵੀਡੀਓ ਵੇਖਿਆ ਕਰੋ ਵੱਧ ਤੋਂ ਵੱਧ। ਲਵਲੀਨ ਸਾਡੀ ਤਾਂ ਨਹੀਂ ਆਉਂਦੀ, ਹੁਣ ਸਕੂਲੇ ਚਲ ਜਾਂਦੀ।
ਲੀਨ ਹੁਣ ਸਾਡੀ ਸਕੂਲ ਜਾਂਦੀ ਆ, ਹਨਾ ਲੀਨ? ਕਿੰਨਾ ਪੜ੍ਹਦੇ ਹੋ?
ਲਵਲੀਨ ਦਾ ਇਰਾਦਾ ਕਰੇ ਮਹੀਨਾ ਕੁ ਲਾ ਕੇ ਤੇ ਮੁੜ ਕੇ ਦੋ ਮਹੀਨੇ ਛੁੱਟੀਆਂ ਰਿਹਾ ਕਰਨੀਆਂ। ਮਹੀਨਾ ਕੀ ਗਈ ਮੇਰੇ ਹਿਸਾਬ ਨਾਲ?
ਨਹੀਂ, ਦੋ ਕੁ ਮਹੀਨੇ ਗਈ ਆ, ਮਾਰਚ, ਅਪ੍ਰੈਲ ਤੇ ਮਈ
ਆ ਦੋ ਕੁ ਮਹੀਨੇ ਗਈ ਸਕੂਲ।
ਤੇ ਜੂਨ ਚ ਪਈਆਂ ਹੁਣ ਛੁੱਟੀਆਂ।
ਹੂੰ ਚਲੋ ਠੀਕ ਆ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਚੱਲੀਏ ਫਿਰ।
ਚਲੋ ਠੀਕ ਆ ਜੀ। ਹਾਂਜੀ, ਚਲੋ ਬਸ ਜਾਂਦੇ ਆ ਹੁਣ, ਸਾਨੂੰ ਟਾਈਮ ਲੱਗ ਜਾਣਾ ਜਾਂਦੇ ਜਾਂਦਿਆਂ। ਤੇ ਤੁਸੀਂ ਸਾਨੂੰ ਵਲੌਗ ਵੇਖ ਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਿਵੇਂ ਦਾ ਲੱਗਿਆ। ਤੇ ਬਾਕੀ ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹੁਣ ਹੱਥ ਨਹੀਂ ਜੋੜ ਸਕਦਾ, ਅਸਲ 'ਚ ਨਾ ਮੈਂ ਗੱਡੀ ਚਲਾਉਣ।
ਨਹੀਂ ਨਹੀਂ, ਗੱਡੀ ਤੁਸੀਂ ਸੇਫ ਚਲਾਓ। ਸਤਿ ਸ਼੍ਰੀ ਅਕਾਲ, ਮੈਂ ਦੁਬਾਰਾ ਕਹਿੰਦੀ ਸਤਿ ਸ਼੍ਰੀ ਅਕਾਲ ਜੀ ਇਹਨਾਂ ਵੱਲੋਂ। ਆਹ ਦੇਖੋ ਜੀ ਬਿੰਦੀਆਂ ਦੀ ਸ਼ੌਕੀਨ, ਰਸਤੇ ਦੇ ਵਿੱਚੋਂ ਹੁਣ ਬਿੰਦੀਆਂ ਲੈ ਕੇ ਨਾ ਵੇਖੋ ਲੱਗਣ ਦੀਆਂ। ਇਹ ਕੀ ਹੋ ਰਿਹਾ ਵਾ ਲੀਨਾ?
ਅੱਖ ਤੇ ਨਾ ਲਾ ਲਈ ਨਾ।
ਇਹ ਕੀ ਹੁੰਦਿਆ ਆ ਦੱਸੋ? ਵੇਖੋ ਕਿਦਾਂ ਮੂੰਹ ਦੇ ਲਾਈਆਂ ਬਿੰਦੀਆਂ ਸਾਰੇ। ਦਾਦੀ ਨਹੀਂ ਆ, ਬਿੰਦੀਆਂ ਦੀ ਬੜੀ ਸ਼ੌਕੀਨ ਆ ਕੁੜੀ। ਇੱਧਰ ਬਾਈ ਕਰ ਦੋ ਸਾਰਿਆਂ ਨੂੰ, ਕੋ ਬਿੰਦੀ ਲਾਉਣੀ?
ਰਾਣੀ। ਓਏ ਜੋੜ ਮੇਰਾ ਉਹ ਨੀ ਉਹ ਨਹੀਂ ਆ ਰੋੜ, ਉਹ ਅੱਗੇ ਮੇਰਾ ਆ
ਐ ਸਕੂਲ ਮੈਂ ਜਾਨੀ ਸੀ, ਮੈਂ ਜਾਨੀ ਆ ਸਕੂਲੇ।
ਹੈ ਇੱਥੇ।
ਹੂੰ
ਚਲੋ ਸੇ ਚੱਲੇ, ਚਲੋ ਸੇ ਚੱਲੇ,
ਹੈਂ ਫੇਰ ਚਲੇ।
ਚਲੋ ਚਲੋ ਚਲੋ।
ਅੱਗੇ ਕਿੰਨਾ ਦਾ ਪਿੰਡ ਆ ਗਿਆ ਵਾਲਾ?
ਉਹ ਨਾਨੀ ਹਿੰਦ,
ਕਿੰਨਾ ਦਾ ਪਿੰਡ ਆ ਗਿਆ?
ਨਾਨੀ ਜਿੰਦ, ਆਪਾਂ ਕੋਈ ਵੀ ਨਹੀਂ ਜਾਣਾ।
ਭੂਈ ਪਿੰਡ ਵੀ ਚਲ ਜਾਂਗੇ ਭਰਾ, ਇੱਕ ਵੰਡਾ ਤੇ ਵੇਖ ਲਈਏ। ਹੈਂ, ਉਹ ਆ ਗਿਆ ਨਾਨੀ ਪਿੰਡ।
ਮਮਾ।
ਹਾਂ,
ਫੁ ਮਮਾ ਫੁੱਦੀ ਇੱਥੇ ਆ।
ਕਿੱਥੇ ਫੌਜੀ?
ਉਹ ਉੱਥੇ ਆਇਆ।
ਸਕੂਲ ਆਉਂਦੇ।
ਸ਼ੂਲ।
ਹੂੰ।
ਸ਼ੂਲ ਹੁੰਦੇ ਫੌਜੀ। ਦੇਖੋ।
ਕੀ?
ਓਏ।
ਕੀ ਦੇਖਾਂ?
ਪੀਕੋਕ।
ਕਿੱਥੇ ਪੀਕੋਕ?
ਉਹ।
ਪੀਕੋਕ ਥੋੜਾ ਆ ਉਹ।
ਹਾਂ।
ਡਾਵੀ ਉਹ।
ਦਾਵੋ।
ਹੂੰ।
ਦਾਬਾ ਡੱਕਾ ਹੈ ਨਾ।